ਲਗਾਤਾਰ ਬਾਰਿਸ਼ਾਂ ਕਾਰਨ ਦਰਿਆਵਾਂ ਦੇ ਹਾਲਾਤ ਦਿਨ ਪਰ ਦਿਨ ਖਤਰੇ ਨਾਲ ਵੱਧਦੇ ਜਾ ਰਹੇ ਨੇ। ਬਿਆਸ ਦਰਿਆ ਵਿੱਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਕਿਉਂਕਿ ਪਹਾੜਾਂ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ। ਡੈਮਾਂ ਦੀਆਂ ਝੀਲਾਂ ਵਿੱਚ ਵੀ ਹੱਦ ਤੱਕ ਪਾਣੀ ਰੋਕਿਆ ਜਾ ਸਕਦਾ ਹੈ। ਪਾਣੀ ਉਹਨਾਂ ਹੱਦਾਂ ਨੂੰ ਪਾਰ ਕਰਨ ਵੱਲ ਵੱਧ ਰਿਹਾ ਹੈ। ਇਸ ਲਈ ਪਾਣੀ ਰੋਕਣ ਨਾਲ ਡੈਮਾਂ ਨੂੰ ਖਤਰਾ ਪੈਦਾ ਹੋ ਸਕਦਾ ਹੈ। ਜੇਕਰ ਬਾਰਿਸ਼ ਨਾ ਰੁਕੀ ਤਾਂ ਪਾਣੀ ਛੱਡਣਾ ਮਜਬੂਰੀ ਹੋਵੇਗੀ ਅਤੇ ਪਾਣੀ ਛੱਡਿਆ ਜਾਂਦਾ ਹੈ ਤਾਂ ਪਿੰਡਾਂ ਦੇ ਪਿੰਡ ਪ੍ਰਭਾਵਿਤ ਹੋਣਗੇ। ਗੱਲ ਗੁਰਦਾਸਪੁਰ ਚੋਂ ਲੰਘਦੇ ਬਿਆਸ ਦਰਿਆ ਦੀ ਕਰੀਏ ਤਾਂ ਕੁਝ ਪਿੰਡਾਂ ਦੀ ਧਰਤੀ ਅਤੇ ਬਿਆਸ ਦੇ ਕਿਨਾਰਿਆਂ ਦੀ ਧੂਰੀ ਕੁਝ ਦਿਨ 'ਚ ਰਹਿ ਗਈ ਹੈ। ਅਜਿਹਾ ਹੀ ਅੱਜ ਦਿਨ ਦਾ ਫੈਸਲਾ ਹੋ ਸਕਦਾ ਹੈ। ਜੇਕਰ ਪਾਣੀ ਵੱਧਦਾ ਤਾਂ ਪਿੰਡ ਖਾਲੀ ਕਰਵਾਉਣ ਵਾਲੇ ਹਾਲਾਤ ਪੈਦਾ ਹੋ ਸਕਦੇ ਨੇ, ਪਰ ਦੂਜੇ ਪਾਸੇ ਸਰਕਾਰ ਦੇ ਨੁਮਾਇੰਦੇ ਦਾਅਵਾ ਕਰ ਰਹੇ ਨੇ ਕਿ ਹਰ ਤਰ੍ਹਾਂ ਦੇ ਹਾਲਾਤ ਨਾਲ ਨਿਪਟਣ ਦੀ ਤਿਆਰੀ ਕਰ ਲਈ ਗਈ ਹੈ। ਵੱਧਦੇ ਪਾਣੀ ਨੂੰ ਰੋਕਣ ਲਈ ਮਿੱਟੀ ਦੀਆਂ ਜ਼ਰੂਰਤਾਂ ਅਨੁਸਾਰ ਬੋਰੀਆਂ ਤਿਆਰ ਕਰ ਲਈਆਂ ਹਨ। ਸਰਕਾਰ ਅਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਹੈ ਤੇ ਦਿਨ ਰਾਤ ਮੁਸਤੈਦ ਹੈ।
ਦੇਖੋ ਜੀ, ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਪਾਣੀ ਦਾ ਸਤਰ ਉੱਚਾ ਹੋ ਰਿਹਾ, ਮੈਨੂੰ ਪ੍ਰਸ਼ਾਸਨ ਵੱਲੋਂ ਹੀ ਇਹ ਚੀਜ਼ ਦਾ ਸੰਕੇਤ ਆਇਆ ਸੀਗਾ ਕਿ ਪਾਣੀ ਦਾ ਲੈਵਲ ਵੱਧ ਸਕਦਾ ਥੋੜਾ ਬਹੁਤ ਅੱਜ, ਔਰ ਪ੍ਰਸ਼ਾਸਨ ਆਪਣੀ ਪੂਰੀ ਤਿਆਰੀ ਦੇ ਵਿੱਚ ਹੈਗਾ ਇਸ ਵਕਤ। ਨਾਲ ਉਹਨਾਂ ਨੇ ਮਿੱਟੀ ਦਾ ਪ੍ਰਬੰਧ ਨਾਲ ਬੋਰਿਆਂ ਦਾ ਸਾਰਾ ਕੁਝ ਅਰੇਂਜ ਕਰਕੇ ਰੱਖਿਆ ਹੈ, ਜੇ ਇਨ ਕੇਸ ਜੇ ਇਦਾਂ ਦੀ ਸਿਚੁਏਸ਼ਨ ਬਣਦੀ ਆ। ਤੇ ਆਪਾਂ ਮੈਂ ਇਸ ਮੌਕੇ ਤੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਇੱਥੇ ਆਣ ਕੇ ਆਪਾਂ ਸਿਆਸੀ ਰੋਟੀਆਂ ਨਾ ਸੇਕੀਏ। ਜੇ ਸਮਾਂ ਇਦਾਂ ਦਾ ਬਣਦਾ ਵਾ, ਸਮਾਜ ਸੇਵੀ ਤੇ ਪ੍ਰਸ਼ਾਸਨ ਆਪਾਂ ਰਲ ਕੇ ਤੇ ਪ੍ਰੋਬਲਮ ਨੂੰ ਆਪਾਂ ਹੱਲ ਕਰੀਏ, ਕਿ ਨਾ ਕਿ ਇੱਥੇ ਆਣ ਕੇ ਇੱਕ ਦੂਜੇ ਦੇ ਅਸੀਂ ਗਲਤ ਬਿਆਨਬਾਜ਼ੀ ਕਰੀਏ ਜਾਂ ਸਿਆਸੀਆਂ ਰੋਟੀਆਂ ਸੇਕੀਏ ਆਪਣੇ ਧੜੇ ਵਾਸਤੇ। ਸਿਚੁਏਸ਼ਨ ਦੇ ਵਿੱਚ ਨਾ ਤੇ ਹੜ੍ਹ ਨੇ ਕਿਸੇ ਦੀ ਪਾਰਟੀ ਦੇਖਣੀ ਹੈ ਕੋਈ ਤੇ ਨਾ ਕੁਝ ਹੋਰ ਦੇਖਣਾ। ਜੇ ਗਰੀਬ ਲੋਕ ਮਾਰੇ ਜਾਂਦੇ ਆ ਤੇ ਆਫਤ ਜਾਂ ਗਰੀਬ ਲੋਕਾਂ ਨੇ ਝੱਲਣੀ ਆ। ਤੇ ਮੈਂ ਸਾਰਿਆਂ ਨੂੰ ਫਿਰ ਅਪੀਲ ਇੱਕੋ ਹੀ ਗੱਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਮਾਜ ਸੇਵੀ, ਪ੍ਰਸ਼ਾਸਨ ਆਪਾਂ ਰਲ ਕੇ ਹੱਲਾ ਮਾਰੀਏ, ਨਾ ਕਿ ਆਪਣੀ ਬੱਲੇ ਬੱਲੇ ਕਰਾਉਣ ਚ ਪਈਏ।